ਅੱਜ ਆਪਾਂ ਕਢਾਣੀ ਕਲਾਂ ਵਿਲੇਜ ਦੇ ਵਿੱਚ ਵਾਹ ਮਿੱਤਵਾ ਪ੍ਰੋਗਰਾਮ ਅ, ਤਹਿਤ ਜੋ ਕਿ ਆਪਣੇ ਐਡਮਿਨਿਸਟ੍ਰੇਸ਼ਨ ਵੱਲੋਂ ਪਟਵਾਰੀ ਸਾਹਿਬ ਆਏ ਹੋਏ ਨੇ ਤੇ ਨਾਲ ਉਹਨਾਂ ਦੇ ਸਰਪੰਚ ਸਾਹਿਬ ਤੇ ਸਾਡੇ ਪਿੰਡ ਦੇ ਮੋਤਬਰ ਸੱਜਣ ਵੀ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਲਈ ਇੱਥੇ ਇਕ- ਇਕੱਤਰ ਹੋਏ ਹਨ। ਤੇ ਆਪਾਂ ਪਟਵਾਰੀ ਸਾਹਿਬ ਤੋਂ ਜਾਣਦੇ ਹਾਂ ਕਿ ਇਸ ਪ੍ਰੋਗਰਾਮ ਦਾ ਜਿਹੜਾ ਬੈਨੀਫਿਟ ਹੈ ਉਹ ਕੀ ਪਬਲਿਕ ਨੂੰ ਮਿਲੇਗਾ।
ਹਾਂਜੀ, ਜਿਹੜੇ ਸਕੀਮ ਹੈ, ਜਿਵੇਂ ਲਾਲ ਲਕੀਰ ਦੇ ਮਕਾਨ ਸੀਗੇ, ਉਹਨਾਂ ਨੂੰ ਜਿਵੇਂ ਕੋਈ ਬੈਂਕ ਦਾ ਲੋਨ ਨਹੀਂ ਸੀ ਵਗੈਰਾ ਮਿਲਦਾ, ਜਿਹੜੇ ਗਰੀਬ ਵਰਗ ਦਰਜਾ ਸੀਗਾ, ਉਹਨਾਂ ਨੂੰ ਇਹਦੇ ਨਾਲ ਮਾਲਕੀ ਮਿਲੂਗੀ ਇੱਕ ਕਿਸਮ ਦੀ।
ਹਾਂਜੀ। ਠੀਕ ਹੈ। ਜੀ। ਜੀ।
ਮਾਲਕੀ ਮਿਲ ਕੇ ਉਹਨਾਂ ਨੂੰ ਜਾਣੀ ਕਿ ਲੋਨ ਵਗੈਰਾ ਹੋ ਗਿਆ, ਫੈਸਿਲਿਟੀਜ਼ ਕਈ ਮਿਲਣਗੀਆਂ ਸਾਰੀਆਂ।
ਅੱਛਾ, ਜੇ ਇਸ ਦੇ ਨਾਲ ਜਿਹੜਾ ਹੈਗਾ, ਜਿਸ ਤਰੀਕੇ ਦੇ ਨਾਲ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਲਾਲ ਲਕੀਰ ਦੇ ਅੰਦਰ ਮਕਾਨ ਆਉਂਦੇ ਸੀਗੇ, ਉਹਨਾਂ ਦੀ ਰਜਿਸਟਰੀ ਨਹੀਂ ਹੁੰਦੀ ਸੀਗੀ ਤੇ ਇੱਕ ਤਰ੍ਹਾਂ ਦੇ ਨਾਲ ਉਹ ਰਜਿਸਟਰ ਹੋ ਜਾਣਗੇ।
ਹਾਂਜੀ ਹਾਂਜੀ। ਹਾਂਜੀ। ਰਜਿਸਟਰਡ ਹੋ ਜਾਣਗੇ, ਜਾਣੀ ਕਿ ਜਿਵੇਂ ਕਿਸੇ ਦਾ ਰੌਲਾ ਗੋਲਾ ਸੀਗਾ ਉਹ ਵੀ ਘਟੂਗਾ।
ਉਹ ਵੀ ਘਟੇਗਾ।
ਜਿਵੇਂ ਆਪਣੇ ਲੋਕਾਂ ਦੇ ਘਰੇਲੂ ਲੜਾਈ ਝਗੜਾ ਸੀ, ਇਹਦੇ ਨਾਲ ਉਹਦਾ ਵੀ ਬਹੁਤ ਫਰਕ ਪਊਗਾ।
ਤੇ ਇਸ ਨੂੰ ਤੁਹਾਨੂੰ ਪ੍ਰਾਪਰਟੀ ਦਾ ਆਪਣੇ ਲੋਨ ਲੈਣ ਖਾਤਰ ਜਾਂ ਪ੍ਰਾਪਰਟੀ ਅੱਗੇ ਟ੍ਰਾਂਸਫਰ ਕਰਨ ਦੇ ਵਿੱਚ ਹੈਲਪ ਮਿਲੇਗੀ।
ਹਾਂਜੀ ਹਾਂ, ਹੈਲਪ ਮਿਲੂਗੀ, ਹੈਲਪ ਮਿਲੂਗੀ।
ਠੀਕ ਹੈ। ਇਹ ਇਹ ਸਰ ਫ੍ਰੀ ਪ੍ਰੋਗਰਾਮ ਹੈ ਤੁਹਾਡਾ?
ਹਾਂਜੀ, ਇਹ ਫ੍ਰੀ ਪ੍ਰੋਗਰਾਮ ਹੈ ਜੀ।
ਹਾਂਜੀ।
ਹਾਂਜੀ, ਇਹ ਫ੍ਰੀ ਪ੍ਰੋਗਰਾਮ ਹੈ ਬਿਲਕੁਲ। ਤੇ ਇਹਦੇ ਨਾਲ ਮੈਪ ਵਨ ਆ ਗਿਆ, ਇਸ ਤੋਂ ਬਾਅਦ ਮੈਪ ਟੂ ਆਊਗਾ।
ਅੱਛਾ ਜੀ।
ਉਹਦੇ ਵਿੱਚ ਮੰਨ ਲਓ ਕਿਸੇ ਦਾ ਕੋਈ ਡਿਸਪਿਊਟ ਆ ਜਾਂ ਕਿਸੇ ਦੀ ਕੋਈ ਵੀ ਪ੍ਰੋਬਲਮ ਹੈ, ਉਹਦੀ ਐਪਲੀਕੇਸ਼ਨ ਲਾ ਕੇ ਤਹਿਸੀਲਦਾਰ ਸਾਹਿਬ ਵੱਲੋਂ ਤੇ ਉਹਦਾ ਫੈਸਲਾ ਕੀਤਾ ਜਾਊਗਾ। ਫਿਰ ਉਹਨਾਂ ਨੂੰ ਇੱਕ ਆਪਣੇ ਕਾਰਡ ਮਿਲ ਜਾਣਗੇ, ਰਜਿਸਟਰੀ ਦੀ ਤਰ੍ਹਾਂ ਹੋਊਗਾ ਉਹ, ਉਹਨਾਂ ਦਾ ਚੱਲੂਗਾ ਜੀ ਸਾਰਾ।
ਠੀਕ ਹੈ। ਅ, ਇਸ ਅ, ਪ੍ਰਕਿਰਿਆ ਦੇ ਲਈ ਕੀ ਕੀ ਰਿਕੁਆਇਰਮੈਂਟ ਹੈਗੀ?
ਰਿਕੁਆਇਰਮੈਂਟ ਤਾਂ ਜੀ ਆਪਾਂ ਨੂੰ ਜਿਹੜਾ ਵੀ ਕਿਸੇ ਪਰਸਨ ਦਾ ਮਕਾਨ ਹੈ, ਆਪਾਂ ਨੂੰ ਉਹਨਾਂ ਦੇ ਆਧਾਰ ਕਾਰਡ ਵਗੈਰਾ ਚਾਹੀਦੇ ਆ ਜੀ।
ਹਾਂ, ਠੀਕ ਹੈ।
ਹਾਂਜੀ ਹਾਂ, ਉਹਨਾਂ ਦੇ ਆਪਾਂ ਨੂੰ ਕਾਗਜ਼ਾਂ, ਜੇ ਮੰਨ ਲਓ ਹੁਣ ਸਰਪੰਚ ਸਾਹਿਬ ਨਾਲ ਨੇ, ਲੰਬੜਦਾਰ ਜੀ ਨਾਲ ਹੋਣਗੇ ਆਪਣੇ, ਉਹ ਵੈਰੀਫਾਈ ਕਰਨਗੇ ਵੀ ਇਹ ਮਕਾਨ ਇਹਨਾਂ ਦਾ ਹੀ ਹੈ, ਇਸੇ ਬੰਦੇ ਦਾ ਕਬਜ਼ਾ, ਕਿਉਂਕਿ ਵਿੱਚ ਕਈ ਮਕਾਨ ਇਹਨਾਂ ਦੇ ਕਿਰਾਏ ਦੇ ਵੀ ਚਾੜੇ ਹੁੰਦੇ ਨੇ ਜੀ, ਵੀ ਉਹ ਫਿਰ ਇਹਨਾਂ ਵੈਰੀਫਾਈ ਕਰਕੇ ਅਸੀਂ ਨੋਟ ਕਰ ਲੈਣੇ ਨੇ ਤੇ ਉਹ ਫਿਰ ਐਸ ਓ ਆਈ ਨੂੰ ਐਕਸਲ ਸ਼ੀਟ ਬਣ ਕੇ ਜਾਂਦੀ।
ਹਾਂਜੀ। ਹਾਂਜੀ। ਹਾਂ। ਅੱਛਾ, ਸਾਡੇ ਨਾਲ ਮਲਕੀਤ ਸਿੰਘ ਪਟਵਾਰੀ ਜੋ ਕਿ ਸਾਡੇ ਪਿੰਡ ਦੇ ਪੁਰਾਣੇ ਐਕਸਪੀਰੀਅੰਸ ਪਰਸਨ ਨੇ। ਸਰ, ਜਦੋਂ ਇਹ ਮਸਲਾ ਹੱਲ ਹੋ ਜਾਏਗਾ, ਇਹਦੇ ਨਾਲ ਆਪਣੇ ਪਿੰਡ ਵਾਸੀਆਂ ਨੂੰ ਕੀ ਬੈਨੀਫਿਟ ਤੁਹਾਡੇ ਮੁਤਾਬਕ, ਕਿਉਂਕਿ ਤੁਹਾਡਾ ਐਕਸਪੀਰੀਅੰਸ ਤਾਂ ਕਾਫੀ ਰਿਹਾ ਲਾਲ ਲਕੀਰ ਦੇ ਨਾਲ?
ਇਹਦੇ ਨਾਲ ਸਾਡਾ ਹਰ ਇੱਕ ਬੰਦਾ ਆਪਣੇ ਘਰ ਦਾ ਮਾਲਕ ਬਣ ਜਾਊ।
ਠੀਕ ਹੈ ਜੀ।
ਜੇ ਕਿਸੇ ਨੇ ਕੋਈ ਲੋਨ ਲੈਣਾ, ਕਿਸੇ ਨੇ ਵੇਚ ਕੇ ਰਜਿਸਟਰੀ ਕਰਾਉਣੀ ਆ, ਉਹਦਾ ਬੈਨੀਫਿਟ ਮਿਲੂਗਾ ਲੋਕਾਂ ਨੂੰ।
ਹਾਂਜੀ। ਠੀਕ ਹੈ।
ਬਸ ਜ਼ਿਆਦਾ ਤਾਂ ਇਹੀ ਹੈਗਾ, ਕਿਉਂਕਿ ਮਾਲਕ ਬਣ ਜਾਣਗੇ ਸਾਰੇ ਆਪਣੇ ਆਪਣੇ ਜਗ੍ਹਾ 'ਤੇ। ਹੁਣ ਸਾਰਾ ਪਿੰਡ ਇੱਕੋ ਨੰਬਰ 'ਚ ਹੈਗਾ ਅਤੇ ਟੁਕੜਿਆਂ ਜਿਵੇਂ ਬੈਠੇ ਨੇ, ਉੱਕਣ ਮਾਲਕ ਬਣ ਜਾਣਗੇ।
ਠੀਕ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ, ਬੜੀ ਹਿੰਮਤ ਦੇ ਨਾਲ ਤੁਸੀਂ ਜਨ ਹਿੱਤੂ ਪ੍ਰੋਗਰਾਮਾਂ ਦੇ ਵਿੱਚ ਲੱਗੇ ਰਹਿੰਦੇ ਹੋ ਤੇ ਤੁਹਾਡੇ ਮੁਤਾਬਕ ਇਸ ਪ੍ਰੋਗਰਾਮ ਆਉਣ ਦੇ ਨਾਲ ਤੁਹਾਡੇ ਉੱਤੇ ਜਿਹੜੇ ਘਰੇਲੂ ਰ- ਰੌਲਿਆਂ ਦਾ ਕਿੰਨਾ ਕੁ ਅਸਰ ਘਟੇਗਾ?
ਬਿਲਕੁਲ ਗਗਨ ਜੀ, ਪਹਿਲਾਂ ਤਾਂ ਤੁਹਾਡਾ ਸਾਨੂੰ ਕਵਰ ਕਰਨ ਲਈ ਧੰਨਵਾਦ, ਪਟਵਾਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ।
ਜਿਹੜੇ ਪੂਰੀ ਤਨਦੇਹੀ ਨਾਲ ਲੱਗੇ ਹੋਏ ਨੇ। ਸਰਕਾਰ ਦਾ ਬੜਾ ਵੱਡਾ ਪ੍ਰੋਗਰਾਮ ਹੈ ਜੀ ਇਹ। ਇਹਦੇ ਨਾਲ ਬਿਲਕੁਲ ਸਹੀ ਗੱਲ ਗੱਲ ਤੁਹਾਡੀ, ਮਾਲਕਾਨਾ ਹੱਕ ਜਦ ਮਿਲ ਜਾਂਦੇ ਨੇ ਤਾਂ ਉਹਦੇ ਵਿੱਚ ਡਿਸਪਿਊਟ ਖਤਮ ਹੋ ਜਾਣਗੇ ਤੇ ਜਿਹੜਾ ਗਰੀਬ ਵਰਗ ਆ ਉਹਨੂੰ ਲੋਨ ਲੈਣ ਲਈ, ਕੋਈ ਕਾਰੋਬਾਰ ਕਰਨਾ ਉਹਨੇ ਜਾਂ ਕਿਸੇ ਬੇਟੇ ਦਾ ਜਾਂ ਆਪਦੀ ਬੇਟੀ ਦਾ ਵਿਆਹ ਕਰਨਾ, ਉਹਦੇ ਲਈ ਲੋਨ ਦੀ ਸੁਵਿਧਾ ਉਪਲਬਧ ਹੋਊਗੀ ਤੇ ਆਪਣਾ ਕਾਰੋਬਾਰ ਵੀ ਨਵੇਂ ਚਲਾ ਸਕਣਗੇ।
ਹਾਂਜੀ। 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 ਜੀ, ਤੇ ਇਸ ਜਨਹਿਤ ਪ੍ਰੋਗਰਾਮ ਦੇ ਤਹਿਤ ਆਪਣਾ ਸਾਰਾ ਹੀ ਪਿੰਡ ਕਵਰ ਹੋ ਜਾਏਗਾ?
ਬਿਲਕੁਲ ਬਿਲਕੁਲ, ਸਾਰਾ ਪਿੰਡ ਕਵਰ ਹੋਊਗਾ ਜੀ।
ਠੀਕ ਹੈ।
ਤੇ ਆਪਣਾ ਪਹਿਲਾਂ ਜਿਹੜੀ ਡਰੋਨ ਨਾਲ ਮੈਪਿੰਗ ਹੋਈ ਸੀ, ਉਹਦਾ ਨਕਸ਼ਾ ਆਪਣੇ ਬਣ ਕੇ ਤਿਆਰ ਹੋ ਗਿਆ। ਹੁਣ ਪਟਵਾਰੀ ਸਾਹਿਬ ਫੀਲਡ 'ਚ ਆ ਕੇ ਚੈੱਕ ਕਰ ਰਹੇ ਨੇ ਤੇ ਨਾਲ ਅਸੀਂ ਜਿਹੜੇ ਮੈਂਬਰ ਸਾਹਿਬਾਨਾਂ ਦੇ, ਪੰਚ ਸਾਹਿਬਾਨਾਂ ਦੇ ਵਾਰਡ ਲਾਲ ਲਕੀਰ ਦੇ ਅੰਦਰ ਨੇ, ਉਹਨਾਂ ਨੂੰ ਕਮੇਟੀ ਵਿੱਚ ਪਾਇਆ, ਜਿਹੜੀ ਅਸੀਂ ਕਮੇਟੀ ਤਿਆਰ ਕੀਤੀ ਆ, ਉਹਨਾਂ ਨੂੰ ਨਾਲ ਲੈ ਕੇ, ਨਾਲ ਲੰਬੜਦਾਰ ਜੀ ਨੂੰ ਲੈ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਬਿਨਾਂ ਕਿਸੇ ਪੱਖਪਾਤ ਤੋਂ ਇਹ ਸਰਵੇ।
ਹਾਂਜੀ। ਇੱਕ ਹਾਂ, ਇੱਕ ਬੜਾ ਧੰਨਵਾਦ ਵੀ ਕਰਦੇ ਹਾਂ ਸਰਪੰਚ ਸਾਹਿਬ, ਜਿਸ ਤਰੀਕੇ ਦੇ ਨਾਲ ਦੇਖੋ ਪਾਲਿਸੀਜ਼ ਆਉਂਦੀਆਂ ਹੁੰਦੀਆਂ ਨੇ ਪਿੰਡ ਦੇ ਵਿੱਚ, ਜਦੋਂ ਵੀ ਕੋਈ ਅਫਸਰ ਆਉਂਦੇ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਬੰਦਾ ਆਉਂਦੇ ਨੇ, ਕਈ ਵਾਰੀ ਸਾਡੀ ਪੰਚਾਇਤ ਜਾਂ ਸਰਪੰਚ ਸਾਹਿਬ ਅਵੇਲੇਬਲ ਨਹੀਂ ਹੁੰਦੇ ਤਾਂ ਉਹ ਪ੍ਰੋਗਰਾਮ ਲਟਕ ਜਾਂਦੇ ਨੇ। ਤੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਨਾਲ ਸਾਥ ਦੇ ਰਹੇ ਹੋ ਤੇ ਪਿੰਡ ਵਾਸੀਆਂ ਲਈ ਬੜੀ ਚੰਗੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਗਗਨ ਜੀ ਤੁਹਾਡਾ ਵੀ, ਤੁਸੀਂ ਸਾਨੂੰ ਕਵਰ ਕਰਨ ਲਈ ਪਹੁੰਚੇ ਅਤੇ ਜੋ ਆਪਣੇ ਅਗਾਂਹ ਵਧੂ ਪ੍ਰੋਗਰਾਮ ਨੇ ਸਾਡੇ ਨਗਰ ਨਿਵਾਸੀਆਂ ਤੱਕ ਪਹੁੰਚਾਉਂਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਇੱਕ ਸਰਪੰਚ ਸਾਹਿਬ, ਲਾਸਟ ਇੱਕ ਗੱਲ ਤੁਹਾਡੇ ਲਈ ਹੋਰ ਵੀ ਇੱਕ ਬੇਨਤੀ ਕਰਨੀ ਸੀ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਆਪਣੇ ਨਹਿਰਾਂ ਦਾ ਪਾਣੀ ਹੈ, ਉਹ ਵੀ ਤੁਸੀਂ ਜੇ ਥੋੜਾ ਜਿਹਾ ਹੰਬਲਾ ਮਾਰੋ ਕਿ ਆਪਣੇ ਦੋਨੇ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਤੇ ਪਿੰਡ ਦਾ ਇਕੱਠ ਰੱਖ ਕੇ ਉਹ ਵੀ ਇੱਕ ਆਪਾਂ ਮਸਲਾ ਉਹਨੂੰ ਕਰੀਏ ਤਾਂ ਕਿ ਇਹ ਵੀ ਇੱਕ ਆਉਣ ਵਾਲੀ ਆਪਣੇ ਜਨਰੇਸ਼ਨ ਲਈ, ਆਪਣੇ ਪਿੰਡ ਨੂੰ ਪਾਣੀ ਦੇ ਪੱਧਰ ਲਈ ਬਹੁਤ ਫਾਇਦਾ ਹੋਵੇਗਾ।
ਬਿਲਕੁਲ ਬਿਲਕੁਲ ਗਗਨ ਜੀ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਪਹਿਲਾਂ ਵੀ ਇਹ ਮਸਲਾ ਚੱਕਿਆ ਸੀ। ਆਪਣਾ ਜਿਹੜਾ ਫਰਵਰੀ ਮਹੀਨਾ, ਤੁਹਾਨੂੰ ਪਤਾ ਕਿ ਵਿਆਹ ਤੇ ਭੋਗ ਵਗੈਰਾ, ਖੁਸ਼ੀ ਦੇ ਸਮਾਗਮ, ਲੋਹੜੀਆਂ ਕਾਫੀ ਨੇ। ਆਪਾਂ ਫਰਵਰੀ ਤੋਂ ਬਾਅਦ ਇਸ ਵਿਸ਼ੇ ਤੇ ਜ਼ਰੂਰ ਐਮ ਐਲ ਏ ਸਾਹਿਬ ਨੂੰ ਮਿਲ ਕੇ, ਤੁਹਾਨੂੰ ਵੀ ਨਾਲ ਲੈ ਕੇ ਤੇ ਕਿਸਾਨ ਯੂਨੀਅਨ ਨੂੰ ਤੇ ਬਾਕੀ ਜੋ ਸਾਡੇ ਤਕਰੀਬਨ ਪਿੰਡ ਵਿੱਚ ਜਿੰਨੀਆਂ ਵੀ ਪੋਲੀਟੀਕਲ ਪਾਰਟੀ ਨੇ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਆਪਾਂ ਐਮ ਸਰਕਾਰ ਤੋਂ ਪਾਣੀ ਲੈ ਕੇ ਹੀ ਰਹਾਂਗੇ ਤਕਰੀਬਨ।
ਜੀ, ਬਹੁਤ ਧੰਨਵਾਦ ਸਰਪੰਚ ਸਾਹਿਬ, thank you ਜੀ। ਹਾਂਜੀ, ਤੇ ਇਹ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਿੰਡ ਦੀ ਜਿਹੜੀ ਇਹ ਲਾਲ ਲਕੀਰ ਦੀ ਸ਼ੁਰੂਆਤ ਹੈ, ਢਾਬ ਦੇ ਕੋਲੋਂ ਸ਼ੁਰੂ ਹੋ ਰਹੀ ਹੈ ਤੇ ਸਾਰੇ ਪਿੰਡ ਵਾਸੀ ਇਕੱਤਰ ਹੋਏ ਨੇ। ਲਾਲੀ ਜੀ, ਤੁਸੀਂ ਇਸ ਪ੍ਰੋਗਰਾਮ ਨੂੰ ਕਿੱਦਾਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿ ਵਧੀਆ ਉਪਰਾਲਾ ਕਰ ਰਹੇ ਨੇ ਸਰਪੰਚ ਸਾਹਿਬ, ਕਿਉਂਕਿ ਇਸ ਵਿਸ਼ੇ ਤੇ ਅਸੀਂ ਵੀ ਗੱਲ ਕਰਨੀ ਚਾਹੁੰਦੇ ਹਾਂ, ਜੋ ਕਿ ਸ਼੍ਰੀ ਵਿਸ਼ਵਕਰਮਾ ਮੰਦਿਰ ਛਿਆਨਵੇਂ ਦੇ ਵਿੱਚ ਪੰਚਾਇਤ ਨੇ ਸਾਨੂੰ ਦੇ ਦਿੱਤਾ ਸੀ ਅਤੇ ਉਹ ਅਸੀਂ ਖੱਜਲ ਖਵਾਰ ਹੋ ਰਹੇ ਹਾਂ ਕਾਫੀ ਦੇਰ ਤੋਂ।
ਹਾਂਜੀ। ਹਾਂਜੀ। ਜੀ। ਜੀ।
ਜੇ ਇਹ ਮੰਦਿਰ ਦੇ ਨਾਂ ਚੜ੍ਹ ਜਵੇ ਜਗ੍ਹਾ ਤਾਂ ਬਹੁਤ ਚੰਗੀ ਗੱਲ ਆ ਤੇ ਵਧੀਆ ਉਪਰਾਲਾ ਕਰ ਰਹੇ ਨੇ ਸਰਪੰਚ ਸਾਹਿਬ।
ਹਾਂਜੀ।
ਇਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਿਸ਼ਵਕਰਮਾ ਮੰਦਿਰ ਕਮੇਟੀ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਤੁਹਾਨੂੰ ਹੋਰ ਆਪਣੇ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਚੇਂਜ ਆ ਰਹੀ ਹੈ, ਮੈਂ ਆਪਣੇ ਸਾਡੇ ਯੰਗ ਪਟਵਾਰੀ ਸਾਹਿਬ ਨੂੰ ਮਿਲਾਉਣ ਜਾ ਰਿਹਾ। ਸਤਿ ਸ਼੍ਰੀ ਅਕਾਲ ਮੈਮ। ਹਾਂ, ਤੁਹਾਡਾ ਕੀ ਨਾਮ ਹੈ ਮੈਮ?
ਨਵਦੀਪ ਕੌਰ।
ਨਵਦੀਪ ਕੌਰ, ਤੇ ਤੁਸੀਂ ਕਢਾਣੀ ਵਨ ਦੇਖ ਰਹੇ ਹੋ?
ਹਾਂਜੀ, ਕਢਾਣੀ ਕਲਾਂ।
ਠੀਕ ਹੈ, ਤੇ ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਆ ਪਟਵਾਰ?
ਅੱਛਾ ਐਕਸਪੀਰੀਅੰਸ ਫਿਲਹਾਲ ਤੇ।
ਅੱਛਾ।
ਜੁਆਇਨਿੰਗ ਆ ਤਾਂ ਕਰਕੇ ਹਜੇ ਐਕਸਪੀਰੀਅੰਸ ਹੋਇਆ ਵੀ ਨਹੀਂ, ਬਟ ਜਿੰਨਾ ਕੁ ਵੀ ਹੋਇਆ ਤਾਂ ਬਹੁਤ ਅੱਛਾ।
ਠੀਕ। ਅੱਛਾ, ਕੀ qualification?
M S C maths.
M S C Math, M S C math, very high qualified ਹੋ ਤੁਸੀਂ।
maths.
ਹਾਂਜੀ, ਤਾਂ ਫਿਰ ਤੁਹਾਡੀ ਤੁਹਾਡੇ ਮੈਥ ਦੀ ਸਾਡੀ ਕੈਲਕੂਲੇਸ਼ਨ ਦੇ ਵਿੱਚ, ਰੈਵਨਿਊ ਦੇ ਵਿੱਚ ਬੜਾ ਕਾਫੀ ਮਦਦ ਮਿਲੇਗੀ।
ਹੈਲਪ ਤੇ।
ਹਾਂਜੀ, ਕੰਗ੍ਰੈਚੁਲੇਸ਼ਨ ਟੂ you.